ਇੱਕ ਵਿਗਿਆਨੀ ਨੇ ਇੱਕ ਤਜਰਬਾ ਕੀਤਾ ਕਿ ਜਿਹਦੇ ਨਾਲ ਸਾਨੂੰ ਇਹ ਪਤਾ ਲੱਗ ਸਕੇ ਕਿ ਸਾਡਾ ਦਿਮਾਗ ਕਿੰਨਾ ਤਾਕਤਵਰ ਹੁੰਦਾ ਹੈ। ਤਜਰਬੇ ਲਈ ਉਹਨੂੰ ਇੱਕ ਕੈਦੀ ਮਿਲਿਆ ਜਿਹਨੂੰ ਮੌਤ ਦੀ ਸਜ਼ਾ ਹੋਈ ਸੀ ਤੇ ਉਹਨੂੰ ਬਿਜਲੀ ਦੀ ਕੁਰਸੀ ਤੇ ਬਿਠਾ ਕੇ ਮਾਰਿਆ ਜਾਣਾ ਸੀ। ਵਿਗਿਆਨੀ ਨੇ ਉਸ ਕੈਦੀ ਨੂੰ ਇੱਕ ਆਫਰ ਦਿੱਤਾ ਕਿ ਜੇ ਤੂੰ ਮੇਰੇ ਤਜਰਬੇ ਵਿੱਚ ਹਿੱਸਾ ਲਏਗਾ ਤਾਂ ਤੇਰੀ ਮੌਤ ਬਿਨਾਂ ਕਿਸੇ ਦਰਦ ਤੋਂ ਹੋਊਗੀ, ਬਿਲਕੁਲ ਸ਼ਾਂਤੀ ਨਾਲ। ਅਸੀਂ ਸਿਰਫ ਤੇਰੀ ਬਾਂਹ ਤੇ ਇੱਕ ਛੋਟਾ ਜਿਹਾ ਕੱਟ ਲਾਵਾਂਗੇ, ਜਿਹਦੇ ਰਾਹੀਂ ਤੇਰਾ ਖੂਨ ਹੌਲੀ-ਹੌਲੀ ਟਪਕੇਗਾ ਤੇ ਤੈਨੂੰ ਪਤਾ ਵੀ ਨਹੀਂ ਲੱਗਣਾ ਕਦੋਂ ਤੇਰੀ ਮੌਤ ਹੋ ਗਈ। ਫਿਰ ਕੈਦੀ ਨੇ ਸੋਚਿਆ ਕਿ ਬਿਜਲੀ ਦੀ ਕੁਰਸੀ ਤੇ ਮਰਨ ਨਾਲੋਂ ਇਹ ਵਧੀਆ ਤਰੀਕਾ ਹੈ ਕਿ ਬਿਨਾਂ ਦਰਦ ਤੋਂ ਮੌਤ ਆ ਜੇ, ਤੇ ਫਿਰ ਉਹਨੇ ਤਜਰਬੇ ਲਈ ਹਾਂ ਕਰ ਦਿੱਤੀ। ਹੁਣ ਤਜਰਬਾ ਸ਼ੁਰੂ ਹੋਇਆ। ਕੈਦੀ ਨੂੰ ਇੱਕ ਬਿਸਤਰੇ ਤੇ ਲਟਾਇਆ ਗਿਆ ਤੇ ਉਹਦੇ ਹੱਥ ਪੈਰ ਬੰਨ੍ਹ ਦਿੱਤੇ। ਫਿਰ ਉਹਦੀ ਬਾਂਹ ਉੱਪਰ ਇੱਕ ਹਲਕਾ ਜਿਹਾ ਕੱਟ ਲਾਇਆ ਜਿਹਦੇ ਰਾਹੀਂ ਖੂਨ ਨਿਕਲ ਹੀ ਨਾ ਸਕੇ। ਪਰ ਕੈਦੀ ਨੂੰ ਇਹ ਲੱਗਾ ਕਿ ਉਹਦੀ ਨਸ ਕੱਟ ਦਿੱਤੀ ਹੈ। ਉਹਦੇ ਹੱਥ ਦੇ ਥੱਲੇ ਇੱਕ ਬਰਤਨ ਰੱਖਿਆ ਗਿਆ ਤੇ ਦੂਜੇ ਪਾਸੇ ਜ਼ਮੀਨ ਤੇ ਇੱਕ ਸੀਰਮ ਦੀ ਬੋਤਲ ਰੱਖੀ ਗਈ, ਜਿਹਦੇ ਵਿੱਚ ਪਾਣੀ ਦੀਆਂ ਬੂੰਦਾਂ ਟਪਕ ਰਹੀਆਂ ਸੀ। ਹਰੇਕ ਟਪਕਦੀ ਬੂੰਦ ਦੀ ਆਵਾਜ਼ ਕੈਦੀ ਨੂੰ ਸੁਣਾਈ ਦੇ ਰਹੀ ਸੀ। ਉਹਨੂੰ ਲੱਗ ਰਿਹਾ ਸੀ ਕਿ ਇਹ ਉਹਦੇ ਖੂਨ ਦੀਆਂ ਬੂੰਦਾਂ ਨੇ। ਪਰ ਥੋੜੇ ਟਾਈਮ ਬਾਅਦ ਉਹਦਾ ਚਿਹਰਾ ਪੀਲਾ ਪੈਣ ਲੱਗ ਗਿਆ, ਸਾਹ ਤੇਜ਼ ਹੋਣ ਲੱਗ ਗਏ ਤੇ ਦਿਲ ਦੀ ਧੜਕਣ ਵੀ ਵੱਧ ਗਈ। ਵਿਗਿਆਨੀ ਨੇ ਹੌਲੀ-ਹੌਲੀ ਉਹ ਬੂੰਦਾਂ ਵੀ ਘੱਟ ਕਰ ਦਿੱਤੀਆਂ ਤਾਂ ਜੋ ਕੈਦੀ ਨੂੰ ਲੱਗੇ ਕਿ ਹੁਣ ਉਹਦਾ ਖੂਨ ਹੋਰ ਵੀ ਘੱਟ ਹੋ ਗਿਆ। ਥੋੜੀ ਦੇਰ ਬਾਅਦ ਜਦੋਂ ਵਿਗਿਆਨੀ ਨੇ ਖੂਨ ਦੀਆਂ ਬੂੰਦਾਂ ਪੂਰੀ ਤਰ੍ਹਾਂ ਰੋਕ ਦਿੱਤੀਆਂ ਤਾਂ ਕੈਦੀ ਨੂੰ ਅੰਦਰੋਂ ਝਟਕਾ ਲੱਗਾ ਤੇ ਉਹਨੂੰ ਹਾਰਟ ਅਟੈਕ ਆ ਗਿਆ ਤੇ ਉਹ ਮਰ ਗਿਆ। ਪਰ ਅਸਲ ਗੱਲ ਇਹ ਸੀ ਕਿ ਉਹਦੀ ਇੱਕ ਵੀ ਖੂਨ ਦੀ ਬੂੰਦ ਨਹੀਂ ਨਿਕਲੀ ਸੀ।